ਤਾਂ ਉਹਨਾਂ ਦਾ ਵੀ ਸਵਾਗਤ ਕੀਤਾ ਜਾਂਦਾ। ਜਿਹੜੇ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਨੇ, ਇੱਕ ਵਾਰੀ ਜ਼ੋਰਦਾਰ ਕਲੈਪਿੰਗ ਸਾਰੇ ਬੱਚਿਆਂ ਦਾ ਸਵਾਗਤ ਕਰਨ ਵਾਸਤੇ। ਸਰਕਾਰੀ ਸਕੂਲਾਂ ਵਿੱਚ ਜਿੰਨੇ ਵੀ ਬੱਚੇ ਪੜ੍ਹਦੇ ਆ, ਗੱਲ ਕਰਨੀ ਬਣਦੀ ਹੈ ਕਿ ਸਾਰੀਆਂ ਕਿਤਾਬਾਂ ਉਹ ਸਾਰੇ ਦਿੱਤੀਆਂ ਜਾਣ। ਇੱਕ ਫੰਡ ਪ੍ਰੋਵਾਈਡ ਕੀਤਾ ਜਾਂਦਾ ਸਰਕਾਰ ਵੱਲੋਂ ਹਰ ਸਾਲ। ਬਾਬਾ ਜੀ ਦੇ ਨਾਂ ਤੋਂ ਇਹ ਸਕੂਲ ਹੈ। ਇਸ ਸਕੂਲ ਵਿੱਚ ਹਰ ਧਰਮ, ਹਰ ਜਾਤੀ, ਹਰ ਫਿਰਕੇ ਦੇ ਬੱਚੇ ਪੜ੍ਹਦੇ ਆ। ਅੱਜ ਇਸ ਸਕੂਲ ਨੂੰ ਜਦੋਂ ਇਸ ਬਣ ਗਿਆ, ਪੂਰੀ ਡਿਵੈਲਪਮੈਂਟ ਹੋ ਚੁੱਕੀ ਹੈ। ਤਕਰੀਬਨ 22 ਟੀਚਰ ਦਾ ਸਟਾਫ ਹੈ।
600 ਤੋਂ ਉੱਪਰ ਬੱਚੇ ਜਿਹੜੇ ਹੈ ਇੱਥੇ ਵਿੱਦਿਆ ਪ੍ਰਾਪਤ ਕਰ ਰਹੇ ਆ। ਸਰਕਾਰੀ ਸਕੂਲ ਜਿਨ੍ਹਾਂ ਦੇ ਉੱਪਰ ਸਾਰੇ ਪੇਰੈਂਟਸ ਨੂੰ ਮਾਣ ਆ, ਸਾਡੇ ਟੀਚਰਸ ਨੂੰ ਮਾਣ ਆ। ਕੁਝ ਚੀਜ਼ਾਂ ਜਿਹੜੇ ਸਰਕਾਰੀ ਸਕੂਲ ਹੀ ਪ੍ਰੋਵਾਈਡ ਕਰਦੇ ਆ ਆਮ ਪਬਲਿਕ ਵਾਸਤੇ, ਉਸ ਬਾਰੇ ਹੁਣ ਗੱਲ ਕਰਾਂਗੇ।
ਮੈਂ ਆਪ ਜੀ ਨੂੰ, ਮੈਂ ਨਰਿੰਦਰ ਸਿੰਘ ਜੀ, ਬਲਾਕ ਨੋਡਲ ਅਫਸਰ ਅੰਮ੍ਰਿਤਸਰ 1 ਦਾ ਹਾਂ ਜੀ। ਮੈਂ ਤੁਹਾਡੇ ਨਾਲ ਪ੍ਰਾਇਮਰੀ ਦੇ ਵਿੱਚ ਤਾਂ ਸਰ ਨੇ ਬੇਹੱਦ ਖੂਬੀਆਂ ਦੱਸੀਆਂ ਹਨ। ਮੈਂ ਆਪ ਜੀ ਨਾਲ ਸਿਰਫ 1 ਮਿੰਟ ਦੇ ਅੰਦਰ ਅਪਰ ਪ੍ਰਾਇਮਰੀ ਬਾਰੇ ਵੀ ਕੁਝ ਸ਼ਬਦ ਤੁਹਾਡੇ ਨਾਲ ਚਾਨਣਾ ਪਾਉਣਾ ਚਾਹਾਂਗਾ। ਅੰਮ੍ਰਿਤਸਰ 1 ਬਲਾਕ ਜੀ, ਤੁਸੀਂ ਸਾਰੇ ਵਡਭਾਗੇ ਹੋ ਜੀ। ਅੰਮ੍ਰਿਤਸਰ 1 ਸ਼ਹਿਰ ਦਾ ਸਭ ਤੋਂ ਵੱਡਾ ਬਲਾਕ ਹੈ ਜੀ। ਅੰਮ੍ਰਿਤਸਰ 1 ਦੇ ਵਿੱਚ ਟੋਟਲ ਸਾਡੇ ਕੋਲ ਅਰਾਊਂਡ 31 ਸਕੂਲ ਨੇ ਜੀ। ਔਰ ਇਹਨਾਂ 31 ਸਕੂਲਾਂ ਦੇ ਵਿੱਚ ਕੌਂਸਲਰ ਸਾਹਿਬ ਨੂੰ ਦੱਸਣਾ ਚਾਹੂੰਗਾ ਕਿ ਤਿੰਨ ਸਕੂਲ ਸਾਡੇ ਜਿਹੜੇ ਨੇ ਉਹ ਸਕੂਲ ਆਫ ਐਮੀਨੈਂਸ ਨੇ। ਇੱਕ ਸਾਡੇ ਕੋਲ ਸੁਲਤਾਨਵਿੰਡ ਸਕੂਲ ਹੈ, ਦੂਸਰਾ ਵਰਪਾਲ ਸਕੂਲ ਹੈ, ਤੀਸਰਾ ਟਾਊਨ ਹਾਲ ਸਕੂਲ ਹੈ, ਜਿਨ੍ਹਾਂ ਸਕੂਲਾਂ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਇਸ ਤੋਂ ਇਲਾਵਾ ਦੋ ਸਕੂਲ ਅੰਮ੍ਰਿਤਸਰ 1 ਦੇ ਪੀਐਮ ਸ਼੍ਰੀ ਤੋਂ ਚੁਣੇ ਗਏ ਹਨ, ਇੱਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬਾ ਅਤੇ ਕੋਟ ਬਾਬਾ ਦੀਪ ਸਿੰਘ ਕੰਨਿਆ ਗਰਲਸ। ਇਸ ਤੋਂ ਇਲਾਵਾ ਸਰਕਾਰ ਇਨਰੋਲਮੈਂਟ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਇਸ ਲਈ ਲਗਾ ਰਹੀ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਉਹ ਖੂਬੀਆਂ ਨਹੀਂ ਹਨ ਜੋ ਕਿ ਸਰਕਾਰੀ ਸਕੂਲਾਂ ਦੇ ਵਿੱਚ ਹਨ।
ਕਰਦਾ ਐਸਓਈ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਗੁਰਿੰਦਰ ਜੀ ਦੋ ਸ਼ਬਦ ਇਨਰੋਲਮੈਂਟ ਡਰਾਈਵ ਦੇ ਉੱਪਰ ਬੋਲਣ ਜੀ।
ਆਏ ਹੋਏ ਸਾਰੇ ਡੈਲੀਗੇਟਸ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਐਸਓਈ ਸਕੂਲ ਦੀ ਪ੍ਰਿੰਸੀਪਲ ਸੁਲਤਾਨਵਿੰਡ ਗਰਲਸ ਗੁਰਿੰਦਰ ਅੱਜ ਇੱਥੇ ਹਾਜ਼ਰ ਹੋਈ ਹਾਂ ਆਪਣੇ ਅੰਮ੍ਰਿਤਸਰ 1 ਬਲਾਕ ਦੀ ਸੈਕੰਡਰੀ ਸਕੂਲਸ ਦੀ ਦਾਖਲਾ ਮੁਹਿੰਮ ਦਾ ਆਗਾਜ਼ ਕਰਨ ਲਈ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਨਰਿੰਦਰ ਸਰ ਨੇ ਦੱਸਿਆ ਹੈ ਕਿ ਸਾਡੇ ਅੰਮ੍ਰਿਤਸਰ 1 ਵਿੱਚ ਟੋਟਲ 31 ਸਕੂਲ ਹਨ ਤੇ ਇਹਦੇ ਵਿੱਚ ਕੁਝ ਸਕੂਲ ਐਸਓਈ ਹਨ, ਕੁਝ ਪੀਐਮ ਸ਼੍ਰੀ ਹੈ ਤੇ ਜਿਹੜੇ ਬਾਕੀ ਸਕੂਲਸ ਹੈ ਉਹ ਵੀ ਬਹੁਤ ਸਾਰੇ ਵਧੀਆ ਹਨ। ਤੇ ਅਸੀਂ ਅੱਜ ਆਗਾਜ਼ ਕਰਦੇ ਹਾਂ ਦਾਖਲਾ ਮੁਹਿੰਮ ਦਾ। ਸਰਕਾਰੀ ਸਕੂਲਾਂ ਵਿੱਚ ਬੱਚੇ ਦਾਖਲ ਕਰਵਾਈਏ, ਸਿੱਖਿਆ ਕ੍ਰਾਂਤੀ ਘਰ ਘਰ ਪਹੁੰਚਾਈਏ।
ਹਾਂਜੀ, ਬਹੁਤ ਬਹੁਤ thank you ਜੀ ਮੈਡਮ ਗੁਰਿੰਦਰ ਜੀ ਦਾ। ਹੁਣ ਮੈਂ ਰਿਕੁਐਸਟ ਕਰਦਾ ਡਿਪਟੀ ਡੀਓ ਮੈਡਮ, ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਜਿਹੜੇ ਮੈਡਮ ਸ਼੍ਰੀਮਤੀ ਇੰਦੂ ਮੰਗੋਤਰਾ ਜੀ।
ਇਸ ਸਕੂਲ ਕੈਂਪਸ ਵਿੱਚ ਪ੍ਰੈਜ਼ੈਂਟ ਸਾਰੇ ਰਿਸਪੈਕਟਡ ਮੈਂਬਰਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਦਾ ਜਿਹੜੀ ਐਨਰੋਲਮੈਂਟ ਡਰਾਈਵ ਦੇ ਸੰਬੰਧ 'ਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ, ਉਹਦੇ ਨਰਿੰਦਰ ਸਰ ਔਰ ਗੁਰਿੰਦਰ ਮੈਮ ਨੇ ਬਹੁਤ ਸਾਰੀਆਂ ਗੱਲਾਂ ਆਪਾਂ ਨੂੰ ਦੱਸਣੀਆਂ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਸਕੂਲਾਂ ਵਿੱਚ ਕੀ ਕੀ ਫੈਸਿਲਿਟੀਜ਼ ਮਿਲ ਰਹੀਆਂ ਨੇ, ਕਿਹੜੀ ਕਿਹੜੀ ਕਲਾਸ ਤੱਕ ਮਿਲ ਰਹੀਆਂ ਨੇ, ਕਿਹੜੇ ਕਿਹੜੇ ਲੈਵਲ ਤੱਕ ਹੈ। ਔਰ ਬਾਕੀ ਕਿਉਂਕਿ ਐਨਰੋਲਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ, ਮੇਰੀ ਤੁਹਾਡੇ ਸਾਰਿਆਂ ਨੂੰ ਪੇਰੈਂਟਸ ਨੂੰ ਵੱਧ ਤੋਂ ਵੱਧ ਇਹੀ ਇੱਕ ਅਪੀਲ ਹੈ ਕਿ ਸਰਕਾਰ ਦਾ ਇੱਕੋ ਹੀ ਨਾਅਰਾ ਹੈ ਕਿ ਕੋਈ ਵੀ ਬੱਚਾ ਜਿਹੜਾ ਮਿਆਰੀ ਸਿੱਖਿਆ ਤੋਂ ਵਾਂਝਾ ਨਾ ਰਹੇ। ਹੀ ਆਪਣੇ ਸਰਕਾਰੀ ਸਕੂਲਾਂ ਵਿੱਚ ਐਨਰੋਲਮੈਂਟ ਸ਼ੁਰੂ ਹੈ ਔਰ ਤੁਸੀਂ ਸਾਰੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਐਨਰੋਲ ਕਰਵਾਓ ਤਾਂ ਕਿ ਸਾਰੇ ਬੱਚਿਆਂ ਨੂੰ ਹਰ ਤਰ੍ਹਾਂ ਦੀਆਂ ਫੈਸਿਲਿਟੀਜ਼ ਜਿਹੜੀਆਂ ਨੇ ਉਹ ਮਿਲ ਸਕਣ।
ਹਰ ਤਰ੍ਹਾਂ ਦੇ ਨਾਲ ਇਹ ਕੋਆਪਰੇਟ ਕਰਦੇ ਨੇ ਸਕੂਲਾਂ ਦੇ ਨਾਲ, ਪ੍ਰਿੰਸੀਪਲਸ ਦੇ ਨਾਲ, ਟੀਚਰਸ ਦੇ ਨਾਲ। ਅਸੀਂ ਬਹੁਤ ਇਹਨਾਂ ਦੇ ਧੰਨਵਾਦੀ ਹਾਂ। ਹੁਣ ਮੈਂ ਰਿਕੁਐਸਟ ਕਰਦਾ ਸਰਦਾਰ ਗੁਰਪਾਲ ਸਿੰਘ ਬੱਬਰ ਜੀ ਨੂੰ, ਉਹ ਸਾਡੇ ਵਿੱਚ ਸ਼ਾਮਲ ਨੇ। ਸਰਕਾਰੀ ਸਕੂਲ ਸਾਡਾ ਮਾਣ ਨੇ, ਇਲਾਕੇ ਦੇ ਸਕੂਲ ਵਿੱਚ ਇਹ ਸਾਡੇ ਪਤਵੰਤੇ ਸੱਜਣ ਨੇ। ਇਹ ਸਟੇਜ ਦੇ ਉੱਪਰ, ਡਾਈਸ ਦੇ ਉੱਪਰ ਆਉਣ ਤੇ ਦੋ ਸ਼ਬਦ ਬੋਲਣ ਨਵੀਂ ਐਡਮਿਸ਼ਨ ਨੂੰ ਲੈ ਕੇ ਔਰ ਨਵੇਂ ਦਾਖਲੇ ਨੂੰ ਲੈ ਕੇ। ਸਰਦਾਰ ਗੁਰਪਾਲ ਸਿੰਘ ਬੱਬਰ ਜੀ।
ਸਾਰੇ ਭੈਣ ਭਰਾਵਾਂ ਨੂੰ ਜ਼ੋਰ ਤੇ ਬੋਲਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਦੀ ਐਡਮਿਸ਼ਨ ਬਾਰੇ ਪ੍ਰਿੰਸੀਪਲ ਮੈਡਮ ਨੇ ਵੀ ਦੱਸਿਆ ਹੈ ਤੇ ਇਹ ਬਹੁਤ ਵਧੀਆ ਗੱਲ ਹੈ ਕਿ ਆਪਣੀ ਜਿਹੜੀ ਸਰਕਾਰ ਹੈ ਅੱਛਾ ਕੰਮ ਕਰ ਰਹੀ ਹੈ ਤੇ ਕਿਰਪਾ ਕਰਕੇ ਹੀ ਸਾਰਿਆਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਆਪਣੀ ਐਡਮਿਸ਼ਨ ਜਿਹੜੀ ਹੈ, ਜੋ ਵੀ ਹੈ, ਕਿ ਆਪਣੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਾਓ ਤੇ ਫ੍ਰੀ, ਮਤਲਬ ਕਿ ਹਰ ਚੀਜ਼, ਕਾਪੀਆਂ, ਕਿਤਾਬਾਂ, ਟੈਸਟ ਵੀ ਸਭ ਤੁਹਾਨੂੰ ਸਾਰਿਆਂ ਨੂੰ ਫ੍ਰੀ ਮਿਲਦੇ ਨੇ। ਤੇ ਹੋਰ ਆਪਾਂ ਨੂੰ ਕੀ ਚਾਹੀਦਾ? ਵਧੀਆ ਆਪਣੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਨਗੇ ਤੇ ਵਧੀਆ ਸਿੱਖਿਆ ਮਿਲੇਗੀ। ਮੈਂ ਇੰਨਾ ਹੀ ਤੁਹਾਨੂੰ ਸਭ ਤੋਂ ਕਹਿ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਦੇ ਨਾਲ ਇਹ ਵੀ ਸਾਰਿਆਂ ਨੂੰ ਦੱਸਣਾ ਜ਼ਰੂਰੀ ਹੈਗਾ ਕਿ ਸਰਕਾਰ ਵੱਖ-ਵੱਖ ਗ੍ਰਾਂਟਾਂ ਦੇ ਅਧੀਨ ਸਾਡੇ ਸਕੂਲ ਅਪਲਿਫਟ ਕਰ ਰਹੀ ਹੈ। ਹਰ school primary school model school ਬਣ ਰਹੇ ਨੇ, ਪ੍ਰਾਇਮਰੀ ਸਕੂਲ ਹੋਲਿਸਟਿਕ ਸਕੂਲ ਬਣ ਰਹੇ ਨੇ ਤੇ ਉਹਦੇ ਨਾਲ ਦੇ ਨਾਲ ਜਿਹੜੇ ਸੈਕੰਡਰੀ ਸਕੂਲਸ ਵੀ ਹੈ, ਉਹ ਵੀ ਕਿੱਤਾ ਮੁਖੀ ਸਕੂਲ ਬਣ ਰਹੇ ਨੇ। ਕਹਿਣ ਦਾ ਮਤਲਬ ਇਹ ਹੈ ਕਿ ਹੁਣ ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਨੌਕਰੀ ਕਰਨ ਦੀ ਵੀ ਲੋੜ ਨਹੀਂ ਹੈ। ਜਿਹੋ ਜਿਹਾ ਉਹਨਾਂ ਵਿੱਚ ਇੱਕ ਬਿਜ਼ਨਸ ਸਕਿੱਲ ਜਾਂ ਜਿਹੜਾ ਐਂਟਰਪ੍ਰਿਨਿਓਰਸ਼ਿਪ ਉਹਨਾਂ ਵਿੱਚ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤਾਂ ਜੋ ਸਾਡੇ ਬੱਚੇ ਪੜ੍ਹ ਲਿਖ ਕੇ ਕਿਤੇ ਨੌਕਰੀ ਕਰਨ ਦੀ ਬਜਾਏ ਆਪਣੇ ਕੰਮਕਾਰ ਨੂੰ ਪ੍ਰੈਫਰ ਕਰਨ। ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਦਾਖਲ ਮੁਹਿੰਮ ਦੇ ਉੱਪਰ ਆਪਣੇ ਸ਼ਬਦ ਸਾਰਿਆਂ ਨਾਲ ਸਾਂਝੇ ਕਰਨ ਜੀ।
Thank you Ravinder ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਾਡੇ ਅੱਜ ਦੇ ਮਹਿਮਾਨ ਕੌਂਸਲ ਸਾਹਿਬ ਸਰਦਾਰ ਵਰਪਾਲ ਸਿੰਘ ਜੀ, ਉਹਨਾਂ ਦੇ ਨਾਲ ਪਹੁੰਚੀਆਂ ਹੋਈਆਂ ਸ਼ਖਸੀਅਤਾਂ, ਸਾਡੇ ਡਿਪਟੀ DO ma'am, ਸਾਡੇ principal ma'am school of happiness ਤੋਂ, ਸਾਡੇ ਪੀਐਮਓ ਸਾਹਿਬ, ਸਾਡੇ ਹੈੱਡ ਸਾਹਿਬਾਨ, ਹੈੱਡਮਾਸਟਰ ਸਾਹਿਬਾਨ ਜਿਹੜੇ ਨੇ ਉਹ ਨਾਲ ਪਹੁੰਚੇ ਨੇ, ਸਾਡੇ ਸੀਐਚਈ ਸਾਹਿਬਾਨ, ਹੈੱਡ ਟੀਚਰ ਸਾਹਿਬਾਨ, ਪੇਰੈਂਟਸ, ਬੱਚਿਆਂ ਦੇ ਮਾਤਾ ਪਿਤਾ ਜਿਹੜੇ ਵਿੱਚ ਸਾਡੇ ਬੈਠੇ ਹੋਏ ਨੇ, ਅੱਜ ਦੇ ਦਾਖਲਾ ਮੁਹਿੰਮ 2025 ਦੇ ਆਗਾਜ਼ ਦੇ ਮੌਕੇ ਸਾਰਿਆਂ ਦਾ welcome ਜੀ। ਅੱਜ ਦਾ ਪ੍ਰੋਗਰਾਮ ਜਿਹੜਾ ਵਾ, ਇਹ ਸਾਡਾ ਮਾਨਯੋਗ ਸਿੱਖਿਆ ਮੰਤਰੀ ਜੀ ਵੱਲੋਂ, ਸਾਰੇ ਡਿਪਾਰਟਮੈਂਟ ਵੱਲੋਂ ਉਲੀਕਿਆ ਗਿਆ ਹੈ। ਅੱਜ ਸਾਰੇ ਪੰਜਾਬ ਦੇ ਸਕੂਲਸ ਦੇ ਵਿੱਚ ਜਿਹੜਾ ਵਾ ਇਹ ਦਾਖਲਾ ਮੁਹਿੰਮ ਦੀ ਆਗਾਜ਼ ਹੋਈ ਹੈ।
ਹਾਂਜੀ ਮੈਡਮ ਜੀ, ਅੱਜ ਸਰਕਾਰੀ ਸਕੂਲ 'ਚ ਇੱਥੇ ਤੁਸੀਂ ਆਏ ਜੀ, ਲੜਕਿਆਂ ਦਾ ਸਕੂਲ ਆ, ਪੰਜਵੀਂ ਕਲਾਸ ਤੱਕ ਹੈ, ਤੇ ਕੀ ਪ੍ਰੋਗਰਾਮ ਸੀ ਅੱਜ ਦਾ?
ਅੱਜ ਸਰਕਾਰੀ ਐਲੀਮੈਂਟਰੀ ਸਕੂਲ ਕੋਟ ਬਾਬਾ ਦੀਪ ਸਿੰਘ ਲੜਕੇ ਵਿਖੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਐਨਰੋਲਮੈਂਟ, ਨਵੇਂ ਸੈਸ਼ਨ ਦੀ ਦਾਖਲਾ ਮੁਹਿੰਮ ਜਿਹੜੀ ਆ, ਉਹਦਾ ਆਗਾਜ਼ ਹੋਇਆ ਹੈ।
ਹਾਂਜੀ, ਤੇ ਤੁਹਾਡਾ ਅਹੁਦਾ ਕੀ ਹੈ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਇੰਦੂ ਮੰਗੋਤਰਾ, ਡਿਪਟੀ DO elementary.
ਤੇ ਕੀ ਕੀ ਉਪਰਾਲੇ ਹੋਏ ਇਹਦੇ ਵਿੱਚ?
ਉਪਰਾਲੇ ਇਹ ਹੈ ਵੀ ਸਾਰੇ ਬਲਾਕ ਵੱਲੋਂ, ਸਾਡੇ ਜਿਹੜੇ ਬੀਪੀਓ ਸਾਹਿਬਾਨ ਹੈ ਉਹਨਾਂ ਵੱਲੋਂ ਔਰ ਜ਼ਿਲ੍ਹੇ ਦੇ ਕਾਉਂਸਲਰ ਜਿਹੜੇ ਸਾਡੇ ਆਏ ਨੇ ਇਸ ਇਲਾਕੇ ਦੇ, ਉਹਨਾਂ ਵੱਲੋਂ ਬੱਚਿਆਂ ਨੂੰ ਔਰ ਪੇਰੈਂਟਸ ਨੂੰ ਅੱਜ ਸਾਰਿਆਂ ਨੂੰ ਕਾਫੀ ਜ਼ਿਆਦਾ ਇਹ ਦੱਸਿਆ ਗਿਆ ਹੈ ਕਿ ਸਾਡੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਕੀ ਕੀ ਸਹੂਲਤਾਂ ਮਿਲ ਰਹੀਆਂ ਨੇ ਔਰ ਕੀ ਸਮਾਰਟ ਸਕੂਲ, ਕੀ ਸਾਰੀਆਂ ਸਹੂਲਤਾਂ ਬਾਰੇ ਦੱਸਿਆ ਗਿਆ, ਤਾਂ ਕਿ ਬੱਚੇ ਜਿਹੜੇ ਨੇ ਕਿਸੇ ਵੀ ਮਿਆਰੀ ਸਿੱਖਿਆ ਤੋਂ ਵਾਂਝੇ ਨਾ ਰਹਿਣ ਔਰ ਪੇਰੈਂਟਸ ਜਿਹੜੇ ਨੇ ਉਹ ਕਿਸੇ ਵੀ ਲੁੱਟ ਖਸੁੱਟ ਦਾ ਸ਼ਿਕਾਰ ਨਾ ਹੋਣ ਔਰ ਆਪਣੇ ਬੱਚੇ ਜਿਹੜੇ ਨੇ ਵਧੀਆ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ।
ਤੇ ਪਹਿਲਾਂ ਨਾਲੋਂ ਕਿੰਨਾ ਕੁ ਦਾਖਲਾ ਵਧਿਆ ਵਾ ਸਕੂਲਾਂ 'ਚ?
ਸਰ, ਪਿਛਲੇ ਸਾਲ ਵਧਿਆ ਸੀਗਾ, ਹੁਣ ਐਤਕੀ ਫਿਰ ਅੱਜ ਤੋਂ ਆਗਾਜ਼ ਹੋਇਆ ਔਰ ਮੈਨੂੰ ਆਸ ਆ ਕਿ ਸਾਡੀ ਜਿਹੜੀ ਸਮੁੱਚੀ ਟੀਮ ਹੈ ਜ਼ਿਲ੍ਹੇ ਦੀ, ਉਹ ਦਾਖਲਾ ਵਧਾਉਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਕੰਮ ਕਰੇਗੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰਦਾਰ ਗੁਰਦੇਵ ਸਿੰਘ ਜੀ, ਆਪਣਾ ਅਹੁਦਾ ਦੱਸੋ ਤੇ ਜੋ ਇਸ ਸਕੂਲ 'ਚ ਪ੍ਰੋਗਰਾਮ ਹੋਇਆ ਵਾ ਉਹਦੇ ਬਾਰੇ ਦੱਸੋ।
ਪਹਿਲਾਂ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਦੇਵ ਸਿੰਘ, ਬੀਪੀਓ ਅੰਮ੍ਰਿਤਸਰ 1। ਅੱਜ ਸਰਕਾਰੀ ਐਲੀਮੈਂਟਰੀ ਸਕੂਲ ਕੋਟ ਬਾਬਾ ਦੀਪ ਸਿੰਘ ਲੜਕੇ ਦੇ ਵਿੱਚ ਦਾਖਲਾ ਮੁਹਿੰਮ 2025 ਦਾ ਆਗਾਜ਼ ਹੋਇਆ ਹੈ, ਜਿਸ ਵਿੱਚ ਮਾਣਯੋਗ ਡਿਪਟੀ DO madam elementary, ਮਾਣਯੋਗ ਕੌਂਸਲ ਸਾਹਿਬ, ਉਹਨਾਂ ਦੇ ਸਾਰੇ ਪਾਰਟੀ ਦੇ ਮੈਂਬਰਸ, ਪੇਰੈਂਟਸ, ਸਾਡੇ ਬੱਚੇ, ਸਾਡੇ ਹੈਡ ਟੀਚਰ ਸਾਹਿਬਾਨ, ਟੀਚਰ ਸਾਹਿਬਾਨ, ਸਾਰਿਆਂ ਨੇ ਸ਼ਿਰਕਤ ਕੀਤੀ ਹੈ ਔਰ ਇਹ ਪ੍ਰੋਗਰਾਮ ਜਿਹੜਾ ਵਾ ਨਵੇਂ ਦਾਖਲੇ ਦੀ ਮੁਹਿੰਮ ਤਹਿਤ ਜਿਹੜਾ ਵਾ ਚਲਾਇਆ ਗਿਆ ਹੈ, ਜਿਸ ਦੇ ਤਹਿਤ ਅਸੀਂ ਪ੍ਰਾਇਮਰੀ ਦੇ ਵਿੱਚ 5% ਦਾ ਵਾਧਾ ਤੇ ਪ੍ਰੀ ਪ੍ਰਾਇਮਰੀ ਦੇ ਵਿੱਚ 10% ਦਾ ਵਾਧਾ ਜਿਹੜਾ ਐਨਰੋਲਮੈਂਟ ਦਾ ਕਰਨਾ ਹੈ।
ਤੇ ਕਿਹੋ ਜਿਹਾ ਰਿਹਾ ਪ੍ਰੋਗਰਾਮ ਅੱਜ ਦਾ ਫਿਰ?
ਅੱਜ ਦਾ ਪ੍ਰੋਗਰਾਮ ਬਹੁਤ ਸਕਸੈਸਫੁਲ ਰਿਹਾ ਜੀ। ਸਾਰਿਆਂ ਨੇ ਆਪਣੇ ਆਪਣੇ ਜਿਹੜੇ ਵਿਚਾਰ ਆ ਸਰਕਾਰੀ ਸਕੂਲ ਦੇ ਤਰਫ ਦੇ ਜਿਹੜੇ ਬੜੇ ਪੋਜ਼ਿਟਿਵ ਰਹੇ ਨੇ ਔਰ ਸਾਰਿਆਂ ਨੇ ਇੱਕ ਹੰਭਲਾ ਮਾਰਨ ਦੀ ਅੱਜ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਹੰਭਲਾ ਮਾਰਾਂਗੇ ਔਰ ਵੱਧ ਤੋਂ ਵੱਧ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਨਵੇਂ ਦਾਖਲੇ ਦੇ ਰੂਪ ਵਿੱਚ ਲੈ ਕੇ ਆਵਾਂਗੇ।
ਤੇ ਕੌਂਸਲਰ ਸਾਹਿਬ ਆਏ ਸਨ, ਨਾਲ ਉਹਨਾਂ ਦੇ ਸਾਥੀ ਆਏ ਸਨ, ਉਹਨਾਂ ਵੱਲੋਂ ਕੀ ਸਹਿਯੋਗ ਮਿਲਿਆ?
ਉਹਨਾਂ ਵੱਲੋਂ ਬਹੁਤ ਪੋਜ਼ਿਟਿਵ ਸਹਿਯੋਗ ਸੀ ਜੀ। ਉਹਨਾਂ ਨੇ ਕਿਹਾ ਕਿ ਇਹ ਸਾਡਾ ਆਪਣਾ ਸਕੂਲ ਆ, ਸਾਡੇ ਆਪਣੇ ਪਰਿਵਾਰ ਨੇ ਤੇ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਅਸੀਂ ਆਪਣੇ ਸਕੂਲਾਂ 'ਚ ਭੇਜ ਭੇਜ ਵੀ ਰਹੇ ਹਾਂ ਤੇ ਨਵੇਂ ਹੁਣ ਜਾ ਕੇ ਇਸ ਦਾਖਲਾ ਮੁਹਿੰਮ ਦੇ ਤਹਿਤ ਹੋਰ ਵੀ ਬੱਚੇ ਭੇਜੇ ਜਾਣਗੇ। ਉਹਨਾਂ ਨੂੰ ਜਿਹੜੇ ਅੱਜ ਦੀ ਮੁਹਿੰਮ ਸੀ, ਇਹਦੇ ਪੈਂਫਲੇਟ ਜਿਹੜੇ ਆ ਉਹਨਾਂ ਨੇ ਆਪ ਜਿਹੜੇ ਲਏ ਲਏ ਨੇ ਤੇ ਆਪ ਮੋਹਰੀ ਬਣ ਕੇ ਜਿਹੜੇ ਆ ਉਹ ਕਹਿੰਦੇ ਕਿ ਅਸੀਂ ਘਰ ਤੋਂ ਡੋਰ ਟੂ ਡੋਰ ਮੁਹਿੰਮ ਜਿਹੜੀ ਆ ਚਾਲੂ ਕਰਾਂਗੇ। ਤੇ ਨਾਲ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੇ ਵੱਲੋਂ ਜਿਹੜਾ ਧੀਆ ਕੀਤਾ ਗਿਆ ਕਿ ਅਸੀਂ ਐਨਰੋਲਮੈਂਟ ਜਿਹੜੀ ਵਧਾਉਣੀ ਆ, ਉਸ ਨੂੰ ਜਿਹੜੇ ਵਾ ਚਾਰ ਚੰਨ ਲਾਵਾਂਗੇ।
ਠੀਕ ਹੈ ਸਰ, ਧੰਨਵਾਦ।
Thank you ਜੀ।
ਹੁਣ ਅਸੀਂ ਗੱਲਬਾਤ ਕਰਾਂਗੇ ਸਾਡੇ ਵਾਰਡ ਨੰਬਰ 47 ਦੇ ਸਾਡੇ ਕੌਂਸਲਰ ਸਾਹਿਬ ਵਰਪਾਲ ਸਿੰਘ ਬੱਬਰ ਜੀ। ਹਾਂਜੀ ਬੱਬਰ ਸਾਹਿਬ, ਜੋ ਅੱਜ ਤੁਸੀਂ ਸਕੂਲੇ ਗਏ ਜੇ, ਜੋ ਸਕੂਲ ਵਿੱਚ ਨਵੇਂ ਦਾਖਲਿਆਂ ਬਾਰੇ ਪ੍ਰੋਗਰਾਮ ਕੀਤਾ ਗਿਆ ਸੀ ਉੱਥੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਜਿਹੜੇ ਕੋਟ ਬਾਬਾ ਦੀਪ ਸਿੰਘ ਸਕੂਲ ਵਿਖੇ ਜਿਹੜੇ ਆਪਣੇ ਬੱਚਿਆਂ ਦਾ ਸਕੂਲ ਤੇ ਅੱਜ ਗਏ ਅਸੀਂ ਤੇ ਬੱਚਿਆਂ ਦਾ ਦਾਖਲਾ ਚਾਲੂ ਹੋ ਚੁੱਕਿਆ ਵਾ। ਤੇ ਮੈਂ ਕਿਰਪਾ ਕਰਕੇ ਆਪਣੇ ਇਲਾਕਾ ਵਾਸੀਆਂ ਨੂੰ ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਮੈਂ ਇਹੋ ਹੀ ਕਿ ਪਲੀਜ਼ ਆਪਣੇ ਜਿਹੜੇ ਬੱਚੇ ਆ ਤੁਸੀਂ ਸਰਕਾਰੀ ਸਕੂਲ ਪਾਓ। ਸਰਕਾਰੀ ਸਕੂਲ ਬਹੁਤ ਵਧੀਆ ਸਕੂਲ ਆ, ਬੱਚਿਆਂ ਨੂੰ ਵਧੀਆ ਸਿੱਖਿਆ ਮਿਲਦੀ ਹੈ, ਕਿਉਂਕਿ ਉੱਥੇ ਸਭ ਤੋਂ ਵੱਡੀ ਗੱਲ ਆ ਕਿ ਬੱਚਿਆਂ ਦੇ ਜਿਹੜੀ ਆ ਫੀਸ ਜਿਹੜੀ ਆ ਫ੍ਰੀ ਆ, ਫਿਰ ਬੱਚਿਆਂ ਨੂੰ ਵਰਦੀ ਮਿਲਦੀ ਹੈ, ਫਿਰ ਉੱਥੇ ਬੱਚਿਆਂ ਨੂੰ ਖਾਣ ਵਾਸਤੇ ਸਭ ਕੁਝ ਮਤਲਬ ਕਿ ਪ੍ਰੋਵਾਈਡ ਕੀਤਾ ਗਿਆ। ਕੋਈ ਖਾਣ ਰੋਟੀ ਦੀ ਵੀ ਕੋਈ ਮਤਲਬ ਕਮੀ ਨਹੀਂ ਹੈ ਕਿ ਟਾਈਮ ਸਿਰ ਖਾਣਾ, ਟਾਈਮ ਸਿਰ ਬੱਚਿਆਂ ਨੂੰ ਮਤਲਬ ਕਿ ਜੋ ਵੀ ਉੱਥੇ ਮਤਲਬ ਕਿ ਫਰੂਟ ਜਗ੍ਹਾ ਫਰੂਟ ਵੀ ਆਉਂਦੇ ਆ, ਫਰੂਟ ਵੀ ਦਿੱਤੇ ਜਾਂਦੇ ਬੱਚਿਆਂ ਨੂੰ। ਤੇ ਬੱਚਿਆਂ ਦੇ ਕਈ ਟੈਸਟ ਐਸੇ ਹੁੰਦੇ ਆ ਸਾਲ ਬਾਅਦ ਕਰਦੇ, ਉਹ ਵੀ ਫ੍ਰੀ ਹੈ। ਤੇ ਮੈਂ ਆਪਣੀ ਮਾਨ ਸਰਕਾਰ ਵੱਲੋਂ ਜਿਹੜੀ ਬਹੁਤ ਵਧੀਆ ਜਿਹੜੀ ਉਪਰਾਲਾ ਕੀਤਾ ਗਿਆ ਹੈ ਤੇ ਸਾਡੇ ਜਿਹੜੇ ਸਿੱਖਿਆ ਮੰਤਰੀ ਜੀ ਵੱਲੋਂ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ ਤੇ ਸਾਡੇ ਐਮਐਲਏ ਨਿੱਝਰ, ਡਾਕਟਰ ਨਿੱਝਰ ਜਿਹੜੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਆ, ਕਿ ਸਾਰਾ ਇਹਨਾਂ ਦੇ ਸੋਚ ਦੇ ਨਾਲ, ਇਹਨਾਂ ਦੀਆਂ ਵਿਚਾਰਾਂ ਦੇ ਨਾਲ ਇਹ ਜਿਹੜੀ ਸਰਕਾਰ ਆ ਆਪਸ 'ਚ ਕੰਮ ਕਰਦੀਆਂ ਨੇ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ, ਆਪਣੇ ਬੱਚੇ ਤੁਸੀਂ ਸਰਕਾਰੀ ਸਕੂਲ ਪੜ੍ਹਾਓ। ਟੀਚਰਾਂ ਜਿਹੜੀਆਂ ਬਹੁਤ ਪੜ੍ਹੀਆਂ ਲਿਖੀਆਂ ਟੀਚਰਾਂ ਮੈਡਮਾਂ ਵਾ, ਕਿ ਦੂਜੇ ਤੁਸੀਂ ਪ੍ਰਾਈਵੇਟ ਵੇਖ ਲਓ, ਮੈਡਮਾਂ 10 ਪੜ੍ਹੀਆਂ, ਇੰਨੀ ਉਹ ਚੀਜ਼ ਨਹੀਂ ਹੈ ਕਿ ਆਪਣੇ ਬੱਚਿਆਂ ਨੂੰ ਤੁਸੀਂ ਠੀਕ ਹੈ ਜ਼ਰੂਰ ਇਹਨਾਂ ਕੋਲ ਜ਼ਿਆਦਾ ਪੈਸੇ ਆ, ਪ੍ਰਾਈਵੇਟ ਸਕੂਲ ਨੂੰ ਜ਼ਿਆਦਾ ਕਰਦੇ, ਪਰ ਸਰਕਾਰੀ ਸਕੂਲ ਵੀ ਬਹੁਤ ਵਧੀਆ ਸਕੂਲ ਆ ਤੇ ਵੱਡੇ ਵੱਡੇ ਅਫਸਰ ਬਣ ਕੇ ਨਿਕਲਦੇ ਆ। ਤੇ ਕਿਰਪਾ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਸੀਂ ਆਪਣਾ ਜਿਹੜਾ ਵਧੀਆ ਜਿਹੜਾ ਸਰਕਾਰੀ ਸਕੂਲ ਸਾਡੇ ਤੁਹਾਡੇ ਲਾਗੇ ਕੋਈ ਵੀ ਸਕੂਲ ਆ, ਹੁਣ ਬੱਚਿਆਂ ਦੀ ਐਡਮਿਸ਼ਨ ਖੁੱਲ੍ਹ ਗਈ ਹੈ, ਤੁਸੀਂ ਤੇ ਇਹ ਸਰਕਾਰੀ ਸਕੂਲਾਂ 'ਚ ਤੁਸੀਂ ਆਪਣੇ ਬੱਚਿਆਂ ਨੂੰ ਪਾਓ। ਕੋਟ ਬਾਬਾ ਦੀਪ ਸਿੰਘ ਜਿਹੜਾ ਸਕੂਲ ਆ, ਇਹਨਾਂ ਦੇ ਵਿੱਚ ਐਡਮਿਸ਼ਨਾਂ ਖੁੱਲ੍ਹ ਗਈਆਂ, ਪਲੀਜ਼ ਆਪਣੇ ਬੱਚਿਆਂ ਨੂੰ ਤੁਸੀਂ ਉੱਥੇ ਪਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।